12 ਅਕਤੂਬਰ 2015 ਸਿੱਖ ਇਤਿਹਾਸ ਦੇ ਵਿੱਚ ਇੱਕ ਕਾਲਾ ਦਿਨ ਕਿਹਾ ਜਾ ਸਕਦਾ ਹੈ, ਜਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਜੋ ਕਿ ਜੁਗੋ ਜੁਗ ਅਟਲ ਗੁਰੂ ਨੇ, ਸਿੱਖ ਕੌਮ ਦੇ, ਸਾਰੀ ਮਨੁੱਖਤਾ ਦੇ ਗੁਰੂ ਨੇ, ਔਰ ਘੋਰ ਬੇਅਦਬੀ ਕੀਤੀ ਗਈ ਸੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗਾਂ ਦੀ। ਬਹੁਤ ਵਿਰੋਧ ਹੋਇਆ ਸੀ, ਪਰ ਕਾਤਲਾਂ ਨੂੰ ਹਾਲੇ ਤੱਕ ਸਜ਼ਾ ਨਹੀਂ ਮਿਲੀ। ਕਾਤਲ ਹੀ ਕਹਾਂਗੇ ਕਿਉਂਕਿ ਜਿਨ੍ਹਾਂ ਨੇ ਬੇਅਦਬੀ ਕੀਤੀ ਸੀ ਉਹ ਦੋਸ਼ੀ ਹਾਲੇ ਤੱਕ ਫੜੇ ਨਹੀਂ ਗਏ। ਉਦੋਂ ਪ੍ਰਚਾਰਕ ਧਿਰ ਸੀ ਜਿਹੜੀ, ਉਹਨਾਂ ਨੇ ਵੀ ਬਹੁਤ ਹੰਭਲਾ ਮਾਰਿਆ ਸੀ, ਬਹੁਤ ਵਿਰੋਧ ਕੀਤਾ ਸੀ ਇਸ ਅਨਰਥ ਦਾ। ਔਰ ਉਹਨਾਂ ਦੇ ਵਿੱਚੋਂ ਇੱਕ ਗਿਆਨੀ ਅਮਰੀਕ ਸਿੰਘ ਚੰਡੀਗੜ੍ਹ ਵਾਲੇ, ਜੋ ਕਿ ਸਿੱਖ ਕੌਮ ਦੇ ਮਹਾਨ ਪ੍ਰਚਾਰਕ ਨੇ, ਉਹ ਵੀ ਉਸ ਲਹਿਰ ਦੇ ਵਿੱਚ ਬੜੇ ਜ਼ੋਰ ਸ਼ੋਰ ਦੇ ਨਾਲ ਸ਼ਾਮਿਲ ਸੀ ਤੇ ਸਾਡੇ ਨਾਲ ਅੱਜ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਗਿਆਨੀ, ਸਭ ਤੋਂ ਪਹਿਲਾਂ ਬਹੁਤ ਬਹੁਤ ਸਵਾਗਤ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਤੋਂ ਬਾਅਦ ਬਹੁਤ ਇੱਕ ਸਿੱਖ ਸੰਗਤ ਦੇ ਵਿੱਚ ਇੱਕ ਵਿਰੋਧ ਖੜਾ ਹੋਇਆ ਸੀ, 2-3 ਮਹੀਨੇ ਤੱਕ ਉਹ ਵਿਰੋਧ ਚੱਲਿਆ ਸੀ, ਪ੍ਰਚਾਰਕਾਂ ਨੇ ਵੀ ਬਹੁਤ ਵਿਰੋਧ ਕੀਤਾ ਸੀ, ਪਰ ਕੀ ਹੁਣ ਉਹ ਲਹਿਰ ਸ਼ਾਂਤ ਹੋ ਗਈ ਹੈ ਕਿਉਂਕਿ ਇਨਸਾਫ ਹਾਲੇ ਤੱਕ ਨਹੀਂ ਮਿਲਿਆ?
ਜੀ ਬੇਟੇ, ਮੈਂ ਇਸ ਗੱਲ ਨੂੰ ਥੋੜਾ ਜਿਹਾ ਪਿਛੋਕੜ ਵਿੱਚੋਂ ਲੈਣਾ ਚਾਹਾਂਗਾ। ਜਦੋਂ ਕੋਈ ਵੀ ਕੌਮਾਂ ਇਸ ਤਰ੍ਹਾਂ ਅਣਖ ਤੇ ਗੈਰਤ ਦੀ ਜ਼ਿੰਦਗੀ ਜਿਉਂਦੀਆਂ ਨਾ, ਤਾਂ ਉਹਨਾਂ ਨੂੰ ਪੜ੍ਹਨ ਵਾਲੇ ਲੋਕ ਜਿਹੜੇ ਨੇ ਉਹ ਫਿਰ ਇਸ ਗੱਲ ਨੂੰ ਚੰਗੀ ਤਰ੍ਹਾਂ ਸਟੱਡੀ ਕਰਕੇ ਤੇ ਹੌਲੀ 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 ਉਹਨੂੰ ਦਬਾਅ ਪਾਉਂਦੇ ਆ, ਉਹਨੂੰ ਗਰਕ ਕਰਨ ਦੀ ਕੋਸ਼ਿਸ਼ ਕਰਦੇ ਆ। ਜਿਵੇਂ ਪਹਿਲੇ ਸਮੇਂ 'ਚ ਵੀ ਦਰਬਾਰ ਸਾਹਿਬ ਤੇ ਹਮਲੇ ਹੋਏ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ ਗਈ, ਪਰ ਉਹ ਗੱਲਾਂ ਸਿੱਖ ਉਸ ਵੇਲੇ ਉਹਨਾਂ ਦੇ ਜਵਾਬ ਦਿੰਦੇ ਰਹੇ। ਸਮਾਂ ਪਾ ਕੇ ਕੀ ਹੋਇਆ, ਸਾਡੇ ਆਪਣਿਆਂ ਵੱਲੋਂ ਵੀ ਦਰਬਾਰ ਸਾਹਿਬ ਦੇ ਉੱਤੇ ਹਮਲਾ ਕਰਕੇ 1984 ਦੇ ਵਿੱਚ ਉਸ ਗੱਲ ਨੂੰ ਦਬਾਇਆ ਗਿਆ। ਹੁਣ ਉਹ ਗੱਲਾਂ ਵਾਰ-ਵਾਰ ਦੇਖੀ ਜਾ ਰਹੇ ਹਾਂ ਤੇ ਉਹ ਜਦੋਂ 1984 ਦਾ ਜੋ ਦੁਬਾਰੇ ਉਹਨਾਂ ਨੇ ਸਿੱਖਾਂ ਨੇ ਆਪਣੇ ਵੱਲੋਂ ਪ੍ਰਤੀਕਰਮ ਕੀਤਾ, ਸਾਰੀ ਜਗ੍ਹਾ ਤੇ ਨਿਕਲ ਕੇ ਬਾਹਰ ਆ ਗਏ। ਉਸ ਗੱਲ ਨੂੰ ਫਿਰ ਦੁਬਾਰੇ ਹੁਣ ਉਹਨਾਂ ਨੇ ਫਿਰ ਦੁਬਾਰੇ ਦੇਖੀ ਕੋਸ਼ਿਸ਼ ਕਰਕੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਕੇ ਫਿਰ ਵੀ ਸਿੱਖ ਕੌਮ ਬਾਹਰ ਨਿਕਲ ਕੇ ਸਾਹਮਣੇ ਆ ਗਈ। ਪਰ ਤੁਸੀਂ ਇਹ ਗੱਲ ਦੇਖੋ ਵੀ ਜਿਹੜੀ ਗੱਲ ਆਮ ਹੋ ਜਾਏ ਉਹਦੇ ਪ੍ਰਤੀ ਫਿਰ ਰੋਸ ਪੈਦਾ ਹੋਣਾ ਘੱਟ ਹੋ ਜਾਂਦਾ, ਉਹ ਆਮ ਗੱਲ ਹੋ ਜਾਂਦੀ ਹੈ। ਅਖਬਾਰਾਂ ਦੇ ਵਿੱਚ ਵੀ ਜਿਹੜੀ ਪਹਿਲੇ ਪੰਨੇ ਤੇ ਗੱਲ ਹੈ ਉਹ ਹੌਲੀ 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 ਪਿਛਲੇ ਪੰਨਿਆਂ 'ਤੇ ਚਲੀ ਜਾਂਦੀ ਹੈ। ਇਸੇ ਤਰ੍ਹਾਂ ਗੁਰੂ ਗ੍ਰੰਥ ਸਾਹਿਬ ਦੀ ਇੱਕ ਜਗ੍ਹਾ ਤੇ ਬੇਅਦਬੀ ਹੋਈ, ਸਿੱਖ ਕੌਮ ਆਪਣੇ ਦੁਖੀ ਹਿਰਦਿਆਂ ਨੂੰ ਲੈ ਕੇ ਸੜਕਾਂ ਤੇ ਆਓਗੀ। ਉਹ ਬੇਅਦਬੀ ਵਾਰ-ਵਾਰ ਕਰਕੇ ਇੱਕ ਇਹੋ ਜਿਹਾ ਸਾਡੇ ਅੰਦਰ ਹੀਣਤਾ ਭਾਵਨਾ ਪੈਦਾ ਕਰ ਦਿੱਤੀ, ਲੋਕ ਆਖਰ ਨਿਰਾਸ਼ ਹੋ ਕੇ ਘਰਾਂ ਨੂੰ ਮੁੜ ਗਏ। ਜਿਨ੍ਹਾਂ ਦੇ ਵਿੱਚੋਂ ਮੈਂ ਆਪਣਿਆਂ ਦਾ ਕਸੂਰ ਬਹੁਤਾ ਕਵਾਂਗਾ, ਜਿਹੜੇ ਸਾਡੇ ਸਨ, ਜਿਹੜੇ ਰਾਜਨੀਤਿਕ ਪੱਧਰ ਤੇ ਬੈਠੇ ਨੇ, ਜਿਹੜੇ ਧਾਰਮਿਕ ਸ਼੍ਰੇਣੀਆਂ ਦੇ ਉੱਚੀਆਂ ਪਦਵੀਆਂ ਤੇ ਬੈਠੇ ਨੇ, ਉਹ ਬਹੁਤੇ ਦੋਸ਼ੀ ਨੇ ਜਿਨ੍ਹਾਂ ਨੇ ਇਸ ਗੱਲ ਦਾ ਕੋਈ ਹੰਭਲਾ ਨਹੀਂ ਮਾਰਿਆ। ਸਾਨੂੰ ਚਾਹੀਦਾ ਸੀ ਉਹ ਪ੍ਰਚਾਰਕ ਸੋਚ ਇੱਕ ਲੈ ਕੇ, ਦਰਦ ਲੈ ਕੇ ਉਹ ਉੱਠੀ, ਪਰ ਉਹਨਾਂ ਦੇ ਵਿੱਚੋਂ ਵੀ ਸਾਨੂੰ ਕਿਸੇ ਨਾ ਕਿਸੇ ਤਰੀਕੇ ਬਖੇਰ ਕੇ ਉਹ ਜਿਹੜੀ ਇੱਕ ਆਵਾਜ਼ ਬੁਲੰਦ ਹੋ ਕੇ ਤੁਰੀ ਸੀ, ਉਹ ਅੱਜ ਜਿਹੜੀ ਹੈ ਆਵਾਜ਼ ਉਹ ਬਿਖਰੀ ਹੋਈ ਨਜ਼ਰ ਆ ਰਹੀ ਹੈ। ਤੇ ਮੈਂ ਸਾਰੇ ਪ੍ਰਚਾਰਕਾਂ ਨੂੰ ਵੀ ਬੇਨਤੀ ਕਰਾਂਗਾ, ਸਾਡੇ ਉੱਤੇ ਵੀ ਇਤਿਹਾਸਕ ਤੌਰ ਤੇ ਕਲੰਕ ਲੱਗੇਗਾ। ਕਿਸੇ ਵੇਲੇ ਪ੍ਰਚਾਰਕਾਂ ਦੇ ਸਿਰ ਤੇ ਜ਼ਿੰਮੇਵਾਰੀ ਆਈ ਸੀ ਵੀ ਕੌਮੀ ਪੱਧਰ ਤੇ ਅਸੀਂ ਅਗਵਾਈ ਕਰ ਸਕੀਏ। ਅਸੀਂ ਇਸ ਗੱਲ 'ਚ ਫੇਲ ਹੋਏ, ਮੈਂ ਇਸ ਗੱਲ ਪ੍ਰਮਾਣ ਕਰਨ ਨੂੰ ਤਿਆਰ ਹਾਂ, ਅਸੀਂ ਇਸ ਗੱਲ ਤੇ ਫੇਲ ਹੋਏ। ਅੱਜ ਫਿਰ ਜਿਹੜੀ ਕੌਮ ਹੈ ਉਹ ਰਾਜਨੀਤਿਕਾਂ ਨੂੰ ਛੱਡ ਕੇ, ਧਾਰਮਿਕ ਉੱਚੀਆਂ ਪਦਵੀਆਂ ਨੂੰ ਛੱਡ ਕੇ ਫਿਰ ਦੁਬਾਰੇ ਉਹ ਪ੍ਰਬੰਧਕੀ ਤੌਰ ਤੇ ਦੇਖਣ ਲੱਗੀ ਹੋਈ ਹੈ, ਪ੍ਰਚਾਰਕਾਂ ਦੇ ਚਿਹਰਿਆਂ ਵੱਲ ਵੇਖ ਰਹੀ ਹੈ, ਸ਼ਾਇਦ ਇਹਨਾਂ ਵੱਲੋਂ ਫਿਰ ਵੀ ਕੋਈ ਗੱਲ ਆਵੇ।
ਤੁਸੀਂ ਕਿਹਾ ਕਿ ਨਿਰਾਸ਼ ਹੋ ਕੇ ਜਿਹੜਾ ਅਸੀਂ ਬੈਠ ਗਏ ਹਾਂ ਅੱਜ, ਆਪ ਜੀ ਨੇ ਵੀ ਵਿਰੋਧਤਾ ਕੀਤੀ ਸੀ, ਤਾਂ ਜੋ ਮੰਜੀ ਸਾਹਿਬ ਦੀਵਾਨ ਹਾਲ ਤੋਂ ਜੋ ਇੱਕ ਕਥਾ ਚੱਲਦੀ ਸੀ ਲਾਈਵ, ਤਾਂ ਉਹ ਜਿਹੜੀ ਤੁਹਾਡੀ ਬੰਦ ਕਰ ਦਿੱਤੀ ਗਈ। ਤਾਂ ਕਿਤੇ ਨਾ ਕਿਤੇ ਡਰ ਵੀ ਹੈ ਕਿ ਕਿਤੇ ਕੋਈ ਹੋਰ ਨੁਕਸਾਨ ਨਾ ਹੋ ਜਾਵੇ, ਪ੍ਰਚਾਰਕਾਂ ਦੇ ਨਿਰਾਸ਼ ਹੋਣ ਦਾ ਜਾਂ ਇੱਕ ਬਿਖਰਨ ਦਾ ਇਸ ਲਹਿਰ ਤੋਂ ਇੱਕ ਡਰ ਵੀ ਕਿਹਾ ਜਾ ਸਕਦਾ ਨਿੱਜੀ ਪੱਧਰ ਤੇ।
ਜੀ ਬਿਲਕੁਲ, ਇਸ ਗੱਲ 'ਚ ਕੋਈ ਦੋ ਰਾਵਾਂ ਨਹੀਂ, ਕਿਉਂਕਿ ਜੋ ਕੱਲੇ ਕੱਲਿਆਂ ਨੂੰ ਵੀ, ਮੈਨੂੰ ਵੀ ਧਮਕਾਇਆ ਗਿਆ, ਬਹੁਤ ਲੋਕਾਂ ਨੂੰ ਧਮਕਾਇਆ ਗਿਆ, ਉਹਨਾਂ ਦੇ ਪਰਿਵਾਰਕ ਰਿਸ਼ਤਿਆਂ ਨੂੰ ਪਰੇਸ਼ਾਨ ਕੀਤਾ ਗਿਆ।
ਕਿਸ ਨੇ ਧਮਕਾਇਆ ਤੇ ਕਿਸ ਤਰੀਕੇ ਨਾਲ?
ਇਹ ਤਾਂ ਜਿਹੜੀ ਅਜੋਕੀ ਰਾਜਨੀਤੀ ਹੈ ਉਹ ਅਗਲੀ ਰਾਜਨੀਤੀ ਦੀ ਬੁੱਕਲ 'ਚ ਬੈਠੀ ਹੋਈ ਹੈ। ਇਹ ਮੇਰਾ ਖਿਆਲ ਹੈ ਸਾਡੇ ਸਮਝਣ ਵਿੱਚ ਕੋਈ ਬਹੁਤੀ ਉਹ ਨਹੀਂ ਹੋਣੀ ਚਾਹੀਦੀ ਭਰਮ ਭੁਲੇਖੇ ਵਾਲੀ ਗੱਲ। ਜਿਨ੍ਹਾਂ ਨੂੰ ਆ ਕੇ ਗੱਲ ਕਰਨ ਦਾ ਵੀ ਮੌਕਾ ਨਾ ਮਿਲ ਸਕਿਆ, ਸੰਗਤਾਂ ਨੇ ਉਹਨਾਂ ਦਾ ਵਿਰੋਧ ਕੀਤਾ, ਉਹ ਜੋ ਚਿਹਰੇ ਨੇ, ਮੈਂ ਇਸ ਗੱਲ 'ਚ ਕੋਈ ਦੋ ਰਾਵਾਂ ਨਹੀਂ ਰੱਖਣਾ ਚਾਹੁੰਦਾ, ਭਾਵੇਂ ਉਹ ਕੋਈ ਵੀ ਹੋਵਣ, ਪਰ ਉਹਨਾਂ ਲੋਕਾਂ ਨੇ ਡਰਾਇਆ ਧਮਕਾਇਆ ਤੇ ਉਹਨਾਂ ਲੋਕਾਂ ਨੇ ਅੱਜ ਜਿਹੜੀ ਮੀਡੀਆ ਵਿੱਚ ਪ੍ਰਚਾਰਕ ਦੀ ਸੱਚ ਦੀ ਲਹਿਰ ਸੀ ਉਹਨੂੰ ਦਬਾ ਦਿੱਤਾ ਗਿਆ, ਪ੍ਰਚਾਰਕਾਂ ਨੂੰ ਪਾਸੇ ਕਰ ਦਿੱਤਾ ਗਿਆ। ਪ੍ਰਚਾਰਕ ਦੀ ਆਵਾਜ਼ ਨੂੰ ਦਬਾਉਣਾ ਬਹੁਤ ਵੱਡੀ ਕੌਮ ਨਾਲ ਗੱਦਾਰੀ ਹੋਇਆ ਕਰਦੀ ਹੈ, ਕਿਉਂਕਿ ਉਸ ਆਵਾਜ਼ ਨੂੰ ਤਾਂ ਬਾਬਰ ਵੀ ਨਹੀਂ ਸੀ ਦਬਾ ਸਕਿਆ। ਜੈਸੀ ਮੈਂ ਆਵੇ ਖਸਮ ਕੀ ਬਾਣੀ ਤੈਸੜਾ ਕਰੀ ਗਿਆਨ ਬਿਲਾਲੋ। ਅੱਜ ਉਹ ਪ੍ਰਚਾਰਕ ਦੀ ਆਵਾਜ਼ ਜਿਹੜੀ ਦਬਾਈ ਜਾ ਰਹੀ ਹੈ, ਇਹ ਰਾਜਨੀਤਿਕ ਪੱਧਰ ਤੇ ਧਾਰਮਿਕ ਪੱਧਰ ਤੇ ਬਹੁਤ ਵੱਡੀ ਗੱਦਾਰੀ ਹੈ। ਸਾਨੂੰ ਇਸ ਪ੍ਰਤੀ ਸੁਚੇਤ ਹੋਣਾ ਚਾਹੀਦਾ।
ਸੰਗਤ ਪੂਰੀ ਸਿੱਖ ਸੰਗਤ ਹੈ ਦੇਸ਼ ਵਿਦੇਸ਼ ਦੀ, ਅਸੀਂ ਕਹਿ ਲਈਏ ਆਲ ਵਰਲਡ ਦੀ, ਉਹ ਪੂਰੀ ਉਸ ਵੇਲੇ ਪ੍ਰਚਾਰਕਾਂ ਦੇ ਨਾਲ ਸੀ। ਜਿਹੜੀ ਜਮਾਤ ਇੱਕ ਖੜੀ ਹੋਈ ਸੀ ਵਿਰੋਧ ਦੇ ਵਿੱਚ ਔਰ ਇਨਸਾਫ ਦੀ ਆਸ ਦੇ ਵਿੱਚ, ਉਸ ਦੇ ਨਾਲ ਸੀ। ਸੋ ਅੱਜ ਮੁੜ ਤੋਂ ਉਹ ਲਹਿਰ ਸ਼ੁਰੂ ਹੋ ਸਕਦੀ ਹੈ, ਕੀ ਆਸ ਕੀਤੀ ਜਾ ਸਕਦੀ ਹੈ ਇਸ ਗੱਲ ਦੀ ਪ੍ਰਚਾਰਕਾਂ ਤੋਂ?
ਮੈਂ ਇਹਦੇ ਲਈ ਇੱਕ ਲਹਿਰ ਬਣਾਉਣ ਦੀ ਬਜਾਏ ਮੈਂ ਇਹ ਗੱਲ ਜ਼ਰੂਰ ਕਹਾਂਗਾ ਵੀ ਸਾਨੂੰ ਸਭਨਾਂ ਦੇ ਮਨਾਂ ਵਿੱਚ ਇਹ ਜ਼ਰੂਰ ਗੱਲ ਕਰਨੀ ਚਾਹੀਦੀ ਹੈ। ਨੰਬਰ 1 ਤਾਂ ਜਿੰਨਾ ਚਿਰ ਅਸੀਂ ਸਾਧ ਮਤ ਨੂੰ ਬਾਹਰ ਨਹੀਂ ਨਾ ਕੱਢਦੇ, ਓਨਾ ਚਿਰ ਸਾਡਾ ਇਹ ਕੰਮ ਨਹੀਂ ਬਣਨਾ, ਕਿਉਂਕਿ ਉਹਨਾਂ ਨੇ ਸਾਡੀ ਤਾਕਤ ਨੂੰ ਬਖੇਰ ਦਿੱਤਾ। ਤੁਸੀਂ ਦੇਖੋ ਇਸ ਮਾਮਲੇ ਦੇ ਵਿੱਚ ਕਿੰਨੇ ਕੁ ਲੋਕ ਨੇ ਜਿਹੜੇ ਉੱਘੜ ਕੇ ਸਾਹਮਣੇ ਆਏ ਨੇ। ਉਹਨਾਂ ਨੂੰ ਚਾਹੀਦਾ ਸੀ ਵੀ ਅਸੀਂ ਉੱਘੜ ਕੇ ਸਾਹਮਣੇ ਆਈਏ, ਸਾਡੇ ਆਖੇ ਤੇ ਹਜ਼ਾਰਾਂ ਲੋਕ, ਲੱਖਾਂ ਲੋਕ ਪਿੰਡਾਂ ਵਿੱਚੋਂ ਆ ਕੇ ਸਾਡੇ ਨਾਲ ਬੈਠ ਸਕਦੇ ਸੀ, ਉਦੋਂ ਨਹੀਂ ਬੈਠੇ। ਅੱਜ ਵੀ ਲੋੜ ਹੈ ਇਸ ਗੱਲ ਨੂੰ, ਸਾਡੀ ਤਾਕਤ ਨੂੰ ਇਹਨਾਂ ਲੋਕਾਂ ਨੇ ਬਖੇਰਿਆ ਹੋਇਆ। ਅੱਜ ਉਹ ਤਾਕਤ ਨੂੰ ਮੁੜ ਦੁਬਾਰੇ ਇਕੱਠੀ ਕਰੀਏ, ਸੋਚ ਵਿਚਾਰ ਕਰੀਏ, ਗੰਭੀਰਤਾ ਨਾਲ ਗੱਲ ਕਰੀਏ। ਅੱਜ ਓਨੀ ਹਥਿਆਰ ਦੀ ਲੋੜ ਨਹੀਂ ਜਿੰਨੀ ਵਿਚਾਰ ਦੀ ਲੋੜ ਹੈ। ਅਜੋਕਾ ਸਮਾਂ ਹਥਿਆਰਾਂ ਦੀ ਲੜਾਈ ਦਾ ਨਹੀਂ ਰਹਿ ਗਿਆ, ਵਿਚਾਰਾਂ ਦੀ ਲੜਾਈ ਦਾ ਰਹਿ ਗਿਆ।
ਵਿਚਾਰ ਕਰੀਏ, ਲੋਕਾਂ ਨੂੰ ਜਾਗਰਿਤ ਕਰੀਏ ਤੇ ਸਭ ਨੂੰ ਦਿਖਾਈਏ, ਉਹ ਇਹਨੂੰ ਅੱਗ ਲਾਉਣ ਵਾਲੇ ਆ, ਇਹਦੇ ਪੰਨੇ ਪਾੜਨ ਵਾਲੇ ਆ। ਇਹ ਤਾਂ ਮਨੁੱਖਤਾ ਦਾ ਇੱਕ ਸੱਚਾ ਉਪਦੇਸ਼ ਹੈ। ਇਹਦੇ ਵਿੱਚ ਇਕੱਲੇ ਸਿੱਖ ਦੀ ਗੱਲ ਨਹੀਂ, ਇਹ 'ਚ ਮੁਸਲਮਾਨ ਵੀ ਬੈਠਾ। ਮੈਂ ਅਕਸਰ ਇੱਕ ਚਰਨ ਸਿੰਘ ਸਫਰੀ ਦੇ ਬੋਲ ਬੋਲਦਾ ਹੁੰਦਾ, ਉਹ ਮੈਂ ਅੱਜ ਤੁਹਾਡੇ ਨਾਲ ਸਾਂਝੇ ਕਰਨਾ ਚਾਹੁੰਦਾ। ਇਹ ਗੁਰੂ ਗ੍ਰੰਥ ਦੀ ਜੋਤੀ ਏ ਜਿਸ ਦਾ ਪ੍ਰਤੱਖ ਨਜ਼ਾਰਾ ਏ। ਇੱਕ ਸਫੇ ਤੇ ਨਾਨਕ ਬੈਠਾ ਏ, ਦੂਜੇ ਰਵਿਦਾਸ ਪਿਆਰਾ ਏ। ਇੱਥੇ ਸੋਨੇ ਵਾਂਗੂ ਉਗੜੀਆਂ ਲਿਖਤਾਂ ਨੇ ਸ਼ੇਖ ਫਰੀਦ ਦੀਆਂ, ਇੱਥੇ ਕਲੀਆਂ ਬਣ ਕੇ ਮਹਿਕਦੀਆਂ ਸਦਨੇ ਦੀ ਪਾਕ ਉਮੀਦ ਦੀਆਂ। ਇੱਥੇ ਰੱਬ ਬਰਾਬਰ ਮਿਲਿਆ ਏ ਸਨਮਾਨ ਕਬੀਰ ਜੁਲਾਹੇ ਨੂੰ, ਇੱਥੇ ਨਾਮਦੇਵ ਕੋਈ ਛਿੰਬਾ ਵੀ ਬੈਠਾ ਹੈ ਖਟਕੇ ਲਾਹੇ ਨੂੰ। ਇੱਥੇ ਸਹਿਣ ਨਾਈ ਵੀ ਉਧਰ ਗਿਆ ਤੇ ਰੁਤਬਾ ਪਾਇਆ ਧੰਨੇ ਨੇ। ਇਹਦੇ ਇੱਕ ਇੱਕ ਸੁੰਦਰ ਪੰਨੇ ਤੇ ਖਿਲਰੇ ਹੋਏ ਸੁੰਦਰ ਪੰਨੇ ਨੇ। ਜਦੋਂ ਮਨ ਚਿੱਤ ਲਾ ਕੇ ਪੜ੍ਹੇ ਕੋਈ ਗੁਰੂ ਨੌਵੇਂ ਦਿਆਂ ਸ਼ਲੋਕਾਂ ਨੂੰ, ਫਿਰ ਲੱਭਦਾ ਰਾਹ ਹਕੀਕਤ ਦਾ ਕਲਯੁਗ ਦੇ ਭੁੱਲੜੇ ਲੋਕਾਂ ਨੂੰ। ਇਹ ਤੇ ਸਮੁੱਚੀ ਮਾਨਵਤਾ ਦਾ ਇੱਕ ਸੋਮਾ ਹੈ, ਉਹਦੇ ਵਿੱਚੋਂ ਚੰਗੀ ਖੁਸ਼ਬੂ ਲੈਣੀ ਚਾਹੀਦੀ ਹੈ। ਇਹ ਕਿਸੇ ਵੀ ਧਰਮ ਦੀ ਵਿਰੋਧ ਦੀ ਗੱਲ ਨਹੀਂ, ਇਹ ਤੇ ਸਮੁੱਚੀ ਮਾਨਵਤਾ ਨੂੰ ਅਸੀਸਾਂ ਦੇਣ ਵਾਲਾ ਗੁਰੂ ਹੈ।
ਸੋ ਗਿਆਨੀ ਅਮਰੀਕ ਸਿੰਘ ਚੰਡੀਗੜ੍ਹ ਵਾਲਿਆਂ ਨੇ ਇੱਕ ਸੁਨੇਹਾ ਦਿੱਤਾ ਸਾਰੀ ਮਨੁੱਖਤਾ ਨੂੰ, ਹਰ ਧਰਮ ਦੇ ਲੋਕਾਂ ਨੂੰ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਪੂਰੀ ਮਨੁੱਖਤਾ ਦੇ ਸਾਂਝੇ ਗੁਰੂ ਨੇ, ਉਸ ਦੇ ਅੰਦਰ ਹਰ ਧਰਮ ਦੇ ਲੋਕਾਂ ਦੀ ਜਿਹੜੀ ਬਾਣੀ ਮੌਜੂਦ ਹੈ। ਨਾਲ ਹੀ ਨਾਲ ਪ੍ਰਚਾਰਕਾਂ ਨੂੰ ਵੀ ਸੁਨੇਹਾ ਦਿੱਤਾ ਕਿ ਮੁੜ ਤੋਂ ਹੰਭਲਾ ਮਾਰੀਏ ਔਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦੇ ਦੋਸ਼ੀ ਜੋ ਹਾਲੇ ਤੱਕ ਨਹੀਂ ਫੜੇ ਗਏ, 14 ਮਹੀਨੇ ਬੀਤ ਗਏ, ਉਹਨਾਂ ਨੂੰ ਫੜਿਆ ਜਾਵੇ ਤੇ ਇਨਸਾਫ ਮਿਲ ਸਕੇ। ਕੈਮਰਾਮੈਨ ਮਨੀਸ਼ ਦੇ ਨਾਲ ਹਰਸ਼ਰਨ ਕੌਰ, ABP Sanjha, Chandigarh.